ਇਹ ਤਾਂ ਬਾਬੇ ਨਾਨਕ ਦਾ ਲੰਗਰ ਹੈ ਜੀ। ਉਹਨਾਂ ਨੇ 20 ਰੁਪਏ ਦੀ FD ਕਰਾਈ ਸੀ, ਬਸ ਉਹਦਾ ਅਸੀਂ ਵਿਆਜ ਖਾਇਆ ਕਰਦੇ। ਮੈਂ ਕਰਨ ਕਰਾਉਣ ਵਾਲਾ ਕੁਝ ਨਹੀਂ ਹੈਗਾ ਜੀ। ਮੈਂ ਤਾਂ ਇੱਕ ਜਿਹਦੇ ਵਿੱਚ ਕੀ ਨਾ ਡਾਕੀਆ ਏ। ਮੈਨੂੰ ਮੇਰੇ ਨਾਲ ਤਰਨਜੀਤ ਭਾਜੀ ਸਪੇਨ ਤੋਂ ਜੁੜੇ ਆ, ਉਹ ਸੇਵਾ ਭੇਜ ਦਿੰਦੇ, ਤਾਂ ਮੈਂ ਤਾਂ ਡਾਕੀ ਵਾਲਾ ਕੰਮ ਆਪਣੀ ਸੇਵਾ ਨਿਭਾਉਂਦਾ, ਮੈਂ ਜਾ ਕੇ ਉਹ ਸੇਵਾ ਦੇ ਦਿੰਦਾ ਕਰਨ।
ROJANA SHRI ANANDPUR SAHIB news channel ਤੇ ਤੁਹਾਡਾ ਸਵਾਗਤ ਹੈ। ਭਨਾਮ ਏਰੀਏ ਵਿੱਚ ਵੀ ਲਗਾਤਾਰ ਹੋ ਰਹੀ ਬਾਰਿਸ਼ ਦੀ ਵਜ੍ਹਾ ਨਾਲ ਹੜ੍ਹ ਵਰਗੇ ਹਾਲਾਤ ਬਣ ਚੁੱਕੇ ਹਨ। ਹੜ੍ਹ ਪੀੜਤਾਂ ਲਈ ਡੇਰਾ ਬਾਬਾ ਸ਼੍ਰੀ ਚੰਦ ਜੀ ਨਿਰਮਾਣ ਆਸ਼ਰਮ ਭਨਾਮ ਵਿਖੇ 24 ਘੰਟੇ ਲੰਗਰਾਂ ਦੀ ਸੇਵਾ ਤੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਰਹਿਣ ਦੇ ਸੰਤ ਬਾਬਾ ਉਮੇਦ ਗਿਰ ਮਹਾਰਾਜ ਤੇ ਬਾਬਾ ਕਮਲਦਾਸ ਜੀ ਮਹਾਰਾਜ ਦੀ ਅਗਵਾਈ ਵਿੱਚ ਪ੍ਰਬੰਧ ਬੀਤੀ ਰਾਤ ਤੋਂ ਚਲਾ ਦਿੱਤੇ ਗਏ ਹਨ। ਇਸ ਏਰੀਏ ਦੇ ਪਸ਼ੂਆਂ ਲਈ ਇੱਕ ਟਰਾਲਾ ਅਚਾਰ ਚਾਰਾ ਤੇ ਇੱਕ ਟਰਾਲਾ ਤੂੜੀ ਦਾ ਵੀ ਵੀਰ ਤਰਨਜੀਤ ਸਿੰਘ ਸਪੇਨ ਵਾਲਿਆਂ ਦੀ ਸਹਾਇਤਾ ਨਾਲ ਸੁਖਵਿੰਦਰ ਸਿੰਘ ਤੇ ਇਹਨਾਂ ਦੇ ਸਾਥੀ ਪਹੁੰਚਾ ਰਹੇ ਹਨ। ਸਾਡੇ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਦਾਰ ਕਸ਼ਮੀਰ ਸਿੰਘ ਜੀ, ਗੌਰਵ ਰਾਣਾ, ਭਗਵੰਤ ਸਿੰਘ ਮਟੌਰ, ਹਿਤੇਸ਼ ਨੱਡਾ, ਅਮਿਤ ਨੱਡਾ, ਜੋਤੀ ਭਾਜੀ ਅਨੰਦਪੁਰ ਤੇ ਸਾਰੇ ਸਾਥੀ ਬਲਵੀਰ ਖਾਨ, ਸਾਡੀ ਸਾਰੀ ਟੀਮ ਇੱਥੇ ਅੱਜ ਬਾਬਾ ਜੀ ਕੋਲ ਪਹੁੰਚੇ ਹਨ ਅਤੇ ਉਹਨਾਂ ਦੀ ਸੁੱਖ ਮੰਗੀ ਹੈ।
ਅਸੀਂ ਹੁਣੇ ਆਏ ਦੇਖਣ। ਸਾਡੇ ਦਾ ਪਿੱਛੇ ਦਾ ਪੁੱਛ ਲਓ ਵੀ ਪਿੱਛੇ ਕਿੰਨਾ ਕੁ ਪਾਣੀ। ਸਾਡੇ ਦਾ ਪਿੱਛੇ ਦਾ ਪੁੱਛ ਲਓ ਵੀ ਕਿੰਨਾ ਕੁ ਪਾਣੀ ਹੈ ਪਿੱਛੇ।
ਸਪੈਸ਼ਲ ਕਹਿ ਕੇ ਗਏ ਨੇ, ਕਹਿੰਦੇ ਬਾਬਾ ਜੀ ਪਾਣੀ ਅਨਲਿਮਟਿਡ ਆਉਣਾ। ਉਹਨਾਂ ਕੋਲ ਹੁਣ ਰਸਤਾ 78.2 ਤੇ ਉਹਨਾਂ ਨੇ ਕਿਹਾ ਅੰਦਰਲਾ ਸਾਨੂੰ, ਕਹਿੰਦੇ ਬਾਬਾ ਜੀ ਤੁਹਾਡੇ ਕੋਲ ਝੂਠ ਨਹੀਂ ਬੋਲਦੇ, ਆਹ ਹੁਣ ਦੇ ਅੰਦਰ ਜਿਹੜੀ ਸਾਡੇ ਕੋਲ ਆ। ਪਾਣੀ ਹਰ ਹਾਲਤ ਚ ਆਉਣਾ। ਮੈਂ ਕਿਹਾ ਆਉਣਾ ਕਿਵੇਂ? ਕਹਿੰਦਾ ਇਹ ਵੀ ਨਹੀਂ ਅਸੀਂ ਕਹਿ ਸਕਦੇ, ਕਹਿੰਦੇ ਉੱਪਰੋਂ ਪਾਣੀ ਜ਼ਿਆਦਾ ਆਉਣ ਲੱਗ ਗਿਆ, ਉਹਨਾਂ ਨੂੰ ਉਹਨਾਂ ਉਹ ਕਰਨਾ ਹੀ ਪੈਣਾ, ਨਿਕਾਲਣਾ ਹੀ ਪੈਣਾ।
ਨਿਕਾਲਣਾ ਪੈਣਾ।
ਕੁਝ ਆਪਣੇ ਮਿੱਤਰ।
ਹੋਰ ਇਹ ਪੌੜੀ ਤੇ ਰਾਤ ਆਣ ਕੇ ਫੇਰ ਦੁਬਾਰਾ ਆ ਹੁਣ ਵੀ ਆਓ ਤੋਂ ਥੱਲੇ ਇੱਕ ਪੌੜੀ ਚੜ੍ਹਦੀ ਜਾਂਦਾ, ਘਟਦਾ ਵੀ ਹਿੱਲਦਾ ਜਾ ਆਪਣੀ।
ਇੱਥੇ ਲਗਾ ਲਿਆ ਬਾਬੇ?
ਹਾਂ, ਇੱਥੇ ਕਰਾ ਲਿਆ।
ਤੇ ਬੰਦਾ ਕਿੱਥੇ ਜਿਹੜਾ ਡੰਗੇ 'ਤੇ ਬਿਠਾ ਲਿਆ ਉਹ?
ਉਹ ਵਿਚਾਰੇ ਦਾ ਥੱਲੇ ਰੁੜ ਗਿਆ
ਉਹ ਹੜ ਗਿਆ ਜੀ। ਉਹ ਹੜ ਗਿਆ, ਉਹ ਉੱਥੇ ਖੜਖੜਾ ਸ਼ਹੀਦੀ ਪ੍ਰਾਪਤ ਕਰ ਗਿਆ।
ਜੋ ਸਮਾਨ ਉੱਪਰ ਲਿਆਂਦਾ ਉਹ ਵੀ ਦੇਖਣਾ ਨਾ ਉੱਧਰ ਦਾ।
ਇਹਦਾ ਹੁਣ ਇਹ ਬਾਬਾ ਜੀ ਰਾਹਤ ਕੈਂਪ ਅੱਜ ਤੋਂ ਸ਼ੁਰੂ ਹੋ ਗਿਆ ਜੀ।
ਇਸ ਤਰ੍ਹਾਂ ਕੱਲ ਦਾ ਹੀ ਚੱਲਦਾ ਹੀ ਹੈ। ਕੱਲ ਭੰਡਾਰਾ ਸੀਗਾ, ਰਾਤ ਫਿਰ ਪਾਣੀ ਆ ਗਿਆ, ਫਿਰ ਚੱਲ।
ਹਾਂਜੀ, ਉਹ ਵੀ ਗੱਲ ਫਿਰ ਨਾ।
ਕਿੱਧਰ ਅੰਦਰ।
ਕਿੱਥੇ? ਇੱਥੇ।
ਮੈਨੂੰ ਬਹੁਤ ਹੀ ਖੁਸ਼ੀ ਔਰ ਮਾਣ ਦੀ ਗੱਲ ਹੈ ਇਹ ਕਿ ਸਾਡੇ ਸਮਾਜ ਸੇਵੀ ਅੱਜ ਇਕੱਠੇ ਹੋ ਰਹੇ ਹੈ ਔਰ ਇਹ ਮੈਨੂੰ ਲੱਗਦਾ ਜੋ ਆਸ਼ੀਰਵਾਦ ਸਾਡੇ ਬਾਬਿਆਂ ਦਾ ਹੀ ਹੈ, ਜੋ ਪਹਿਲਾਂ ਮੇਰੇ ਭਰਾ ਨੇ ਵੀ ਦੱਸਿਆ ਹੈ ਕਿ ਸਾਡੇ ਗੁਰੂ ਨਾਨਕ ਦੇਵ ਜੀ ਦਾ ਜੋ 20 ਰੁਪਇਆਂ ਦੀ FD ਹੈ, ਉਹ ਅਸੀਂ ਸਾਰੇ ਖਾ ਰਹੇ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰਸ਼ਾਂ ਦੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਇਸ ਵਕਤ ਅਸੀਂ ਪਿੰਡ ਭਨਾਮ ਬਾਬਾ ਜੀ ਦੇ ਕੋਲ ਖੜੇ ਆ, ਡੇਰਾ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ। ਤੇ ਲਗਾਤਾਰ ਜੋ ਪਾਣੀ ਸੁਆਂ ਦਾ ਕਹਿ ਲਈਏ, ਇੱਧਰ ਤਾਂ ਖੈਰ ਭਾਖੜੇ ਦਾ ਆਂਦਾ ਏ, ਲਗਾਤਾਰ ਪਾਣੀ ਕੱਲ ਦਾ ਉੱਥੇ ਕੇ ਖੜਾ ਹੋਇਆ ਏ ਜਿੱਥੇ ਕਿ ਚਿੰਤਾਜਨਕ ਹਾਲਾਤਾਂ ਵਿੱਚ ਹੈ। ਮੈਂ ਤੁਹਾਡੇ ਰੂਬਰੂ ਕਿਉਂ ਹੋਇਆ? ਮਹਾਂਪੁਰਸ਼ਾਂ ਦਾ ਬੜਾ ਆਸ਼ੀਰਵਾਦ ਹੈ ਇਲਾਕੇ ਤੇ, ਸੰਗਤ ਉੱਤੇ। ਬੇਸ਼ੱਕ ਬਾਬਾ ਅੰਬੇਦਕਰ ਜੀ ਮਹਾਰਾਜ ਦੀ ਗੱਲ ਹੋਵੇ, ਬੇਸ਼ੱਕ ਸਾਡੇ ਸੰਤਾਂ ਦੀ ਗੱਲ ਹੋਵੇ। ਤੇ ਇਸ ਵਕਤ ਬਾਬਾ ਜੀ ਨੇ, ਸਾਡੇ ਸਮਾਜ ਸੇਵੀ ਵੀ ਆਏ, ਮੈਂ ਸ਼ਾਰਟ 'ਚ ਜਾਣਕਾਰੀ ਦਊਂਗਾ। ਪਹਿਲਾਂ ਇੱਧਰ ਦੇ ਹਾਲਾਤ ਦਿਖਾ ਦਿਓ ਇੱਕ ਵਾਰੀ। ਉਹ ਜਿੱਥੇ ਖਵਾਜਾ ਜੀ ਦਾ ਮੰਦਿਰ ਬਾਬਾ ਜੀ ਨੇ ਨਿਰਮਾਣ ਕੀਤਾ ਹੈ, ਉਸ ਤੋਂ ਅੱਗੇ ਦਰਿਆ ਚੱਲਦਾ, ਉਹ ਦਰਿਆ 10 ਫੁੱਟ ਡਾਊਨ ਹੈ। ਹੁਣ ਉਹ ਦਰਿਆ ਖਵਾਜਾ ਜੀ ਦੇ ਮੰਦਿਰ ਦੀ ਬਿਲਡਿੰਗ ਦੇ ਉੱਪਰ ਲੱਗ ਚੁੱਕਿਆ ਨਾਲ, ਤੇ ਇੱਥੇ ਤੱਕ ਬੰਦੇ ਤੋਂ ਵੱਧ ਡੂੰਘਾ ਪਾਣੀ ਮੰਦਿਰ ਤੱਕ ਹੈ। ਮੰਦਿਰ ਤੋਂ ਅੱਗੇ ਤਾਂ ਤਿੰਨ ਬੰਦਿਆਂ ਸਾਹ ਪਾਣੀ ਹੈ, 30-35 ਫੁੱਟ ਹੈ ਉੱਥੇ। ਤੇ ਅਸੀਂ ਡੰਗਿਆਂ ਨੂੰ ਲੈ ਕੇ ਤਾਂ ਚਲੋ ਮੰਗ ਕਰਦੇ, ਅੱਜ ਉਹਦੀ ਗੱਲ ਨਹੀਂ ਕਰਨੀ, ਉਹ ਸਰਕਾਰ ਦੀ ਡਿਊਟੀ ਬਣਦੀ ਹੈ ਦਰਿਆਵਾਂ ਨੂੰ ਚੈਨਲਾਈਜ਼ ਕਰੇ। ਸੰਤਾਂ ਨੇ ਸੰਗਤ ਔਰ ਸਮਾਜ ਦੇ ਹਿੱਤ ਵਾਸਤੇ, ਔਰ ਇੱਥੇ ਸਾਡੇ ਵੀਰ ਸੁਖਵਿੰਦਰ ਸਿੰਘ ਜੀ ਆਏ ਹੈ, ਸਾਡਾ ਸਾਥੀ ਭਗਵੰਤ ਸਿੰਘ ਮਟੋਰ ਹੈ, ਨਾਲ ਸਰਦਾਰ ਕਸ਼ਮੀਰ ਸਿੰਘ ਜੀ ਹੈ, ਜੋਤੀ ਭਾਜੀ ਹੈ, ਸਾਰੀ ਟੀਮ ਹੈ, ਮੀਡੀਆ ਦੇ ਸਾਥੀ ਆਏ ਹੈ। ਮਹਾਂਪੁਰਸ਼ਾਂ ਨੇ ਕੱਲ ਰਾਤ ਤੋਂ ਹੀ ਜਿੱਦਾਂ ਦੇ ਹਾਲਾਤ ਬਣੇ ਸੀਗੇ, ਪਰਮਾਨੈਂਟ ਲੰਗਰ ਔਰ ਇੱਕ ਵੱਡੀ ਸ਼ੈੱਡ ਹੈ, ਕੁਝ ਟੈਂਟ ਵੀ ਲਵਾ ਦਿੱਤੇ ਹੈ, ਕੁਝ ਕਮਰੇ ਵੀ ਹੈ। ਕਿਸੇ ਪ੍ਰਕਾਰ ਦੀ ਕੋਈ ਇਸ ਇਲਾਕੇ ਦੇ ਦਿੱਕਤ ਆਉਂਦੀ ਹੈ ਤਾਂ ਮੰਦਿਰ ਦੀ ਜਿਹੜਾ ਬਣਤਰ ਹੈ ਜਾਂ ਇਹਦਾ ਬੇਸ ਹੈ ਕਾਫੀ ਉੱਚਾ ਹੈ, ਤਾਂ ਤੁਸੀਂ ਭਰਾਵੋ ਇੱਥੇ ਆ ਸਕਦੇ ਹੈ। ਤੁਹਾਡੇ ਲਈ ਇੱਕ ਤਰ੍ਹਾਂ ਦਾ ਰਾਹਤ ਕੈਂਪ ਹੈ। ਇਹ ਸਾਡੇ ਧਾਰਮਿਕ ਸਥਾਨਾਂ ਦਾ ਜਾਂ ਸਾਡੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੈ ਕਿ ਐਦਾਂ ਦੀ ਦੁੱਖ ਦੀ ਘੜੀ ਦੇ ਵਿੱਚ ਲੋ ਲੰਗਰ ਭੰਡਾਰੇ ਤਪ ਰਹੇ ਹੈ, ਕਿਰਪਾ ਹੋ ਰਹੀ ਹੈ। ਹੁਣ ਮਹਾਂਪੁਰਸ਼ ਦੱਸੂਗੇ। ਬਾਬਾ ਜੀ, ਕਿੱਦਾਂ ਦੇ ਹਾਲਾਤ ਹੈ ਔਰ ਸੰਗਤ ਨੂੰ ਕਿਆ ਅਪੀਲ ਹੈ?
ਨੇ ਜੀ। ਪਾਣੀ ਤਾਂ ਹੁਣ ਖਤਰੇ ਤੋਂ ਉੱਪਰ ਹੀ ਆ ਚੱਲ ਰਿਹਾ ਜਿਹੜਾ ਹਾਲਤ। ਹੁਣ ਅਸੀਂ ਤਾਂ ਇਹੀ ਕਰ ਸਕਦੇ ਵੀ ਰੋਟੀ ਪਾਣੀ ਜੋ ਸਾਡੀ ਹੈਗੀ ਸਮਰੱਥਾ, ਉਹ ਅਸੀਂ ਖਿਲਾਈ ਜਾਣੀ ਹੈ, ਠੀਕ ਹੈ ਨਾ। ਬਾਕੀ ਜਿਹੜੇ ਇਹ ਕੰਮ ਨੇ ਡੰਗਿਆਂ ਦੇ ਹੋਰ ਨੇ, ਇਹ ਪ੍ਰਸ਼ਾਸਨ ਦੇ ਨੇ, ਲੀਡਰਾਂ ਦੇ ਨੇ, ਸਾਡਾ ਤਾਂ ਇਹਦਾ ਸੰਗਤ ਤੱਕ ਮਸਲਾ ਹੈ। ਸੰਗਤ ਆਵੇ, ਸੰਗਤ ਨੂੰ ਅਪੀਲ ਆ, ਸੇਵਾ ਕਰੋ। ਇਹਨਾਂ ਇਲਾਕਿਆਂ ਜਿਹੜੇ ਡੁੱਬੇ ਉਹਨਾਂ ਨੂੰ ਰੋਟੀ ਪਾਣੀ ਛਕਾਉਣਾ, ਇਹੀ ਸਾਡਾ ਤਾਂ ਧਰਮ ਹੈ।
ਬਾਬਾ ਜੀ, ਆ ਕੇ ਗਏ ਕੋਈ ਸਰਕਾਰ ਪ੍ਰਸ਼ਾਸਨ, ਕੋਈ ਦੱਸੀ ਗੱਲਬਾਤ, ਕੋਈ ਕਿਹਾ ਉਹਨਾਂ ਨੇ ਕਰਨ ਨੂੰ?
ਹਜੇ ਤੱਕ ਤਾਂ ਸਾਡੇ ਕੋਲ ਕੋਈ ਨਹੀਂ ਆਇਆ, ਬਸ ਆ ਬੈਂਸ ਸਾਹਿਬ ਆਏ ਸੀਗੇ, ਉਹ ਆ ਕੇ ਆਪਣਾ, ਚਲੋ ਉਹਨਾਂ ਦੀ ਡਿਊਟੀ ਆ, ਇਲਾਕਾ, ਉਹਨਾਂ ਨੇ ਤਾਂ ਆਉਣਾ ਹੀ ਆਉਣਾ।
ਠੀਕ ਹੈ।
ਹੋਰ ਸਾਡੇ ਕੋਲ ਅਜੇ ਕੋਈ ਨਹੀਂ ਆਇਆ।
ਠੀਕ ਹੈ ਜੀ। ਬਈ ਸੰਗਤਾਂ ਨੂੰ ਅਪੀਲ ਹੈ ਜੀ ਬਾਬਾ ਜੀ ਵੱਲੋਂ। ਭਗਵਾਨ ਸਿੰਘ ਜੀ, ਇਹ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ਾਂ ਦੀ ਗੱਲ ਕਰ ਲਈਏ, ਬਾਬਾ ਉਮੇਦਗਿਰ ਜੀ ਦੀ ਗੱਲ ਕਰ ਲਈਏ, ਸਾਡੇ ਬਾਬਾ ਜੀ ਦੀ ਗੱਲ ਕਰ ਲਈਏ, ਇਹ ਦੇਖੋ ਕਿੰਨਾ ਵਧੀਆ ਸੁਮੇਲ ਬਣ ਰਿਹਾ। ਇਹਨਾਂ ਦੀ ਕਿਰਪਾ ਦੇ ਨਾਲ ਸਾਨੂੰ ਵੀ ਹੌਸਲਾ ਹੁੰਦਾ ਵੀ ਇਸ ਇਲਾਕਿਆਂ ਵਿੱਚ ਆਈਏ ਤਾਂ ਫਿਰ ਕੋਈ ਬੰਦਾ ਰੋਟੀ ਪਾਣੀ ਤੋਂ ਨਹੀਂ ਆਵਾਜ਼ਾਰ। ਸੁਖਵਿੰਦਰ ਵੀਰ ਵੀ ਆਇਆ, ਉਹ ਵੀਰ ਸਾਡਾ ਬਾਹਰੋਂ।
ਇਹਨਾਂ ਦੀ ਬਹੁਤ ਹੈ, ਸਭ ਤੋਂ ਵਧੀਆ।
ਤਰਨਜੀਤ, ਤੁਸੀਂ ਵੀ ਦੱਸਣਾ, ਪਹਿਲਾਂ ਤੁਸੀਂ ਗੱਲ ਕਰ ਲਓ।
ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹਦੀ ਆਹ ਜਿੰਦੀ ਜਾਗਦੀ ਮਿਸਾਲ ਇਹ ਆ ਵੀ ਆਪਾਂ ਕਿਸੇ ਪਾਸੇ ਚੱਲ ਜਾਈਏ, ਜੇ ਅਨੰਦਪੁਰ ਸਾਹਿਬ ਦੀ ਗੱਲ ਕਰ ਲਈਏ, ਗੜ੍ਹਸ਼ੰਕਰ ਰੋਡ ਦੀ ਗੱਲ ਕਰ ਲਈਏ, ਉਹ ਵੀ ਬਾਬੇ ਬਣਾ ਰਹੇ। ਜਿਹੜੇ ਪੁਲਾਂ ਤੋਂ ਲੰਘ ਕੇ ਆਏ, ਉਹ ਵੀ ਬਾਬਿਆਂ ਨੇ ਬਣਾਏ ਹੋਏ। ਤੇ ਅੱਜ ਜਿੱਥੇ ਆਪਾਂ ਖੜੇ ਆ, ਇਹ ਵੀ ਡੇਰੇ ਵਾਲੇ ਮਹਾਂਪੁਰਸ਼ ਬਾਬਿਆਂ ਦੇ ਆ। ਲੰਗਰ, ਰਸਦ ਜੋ ਵੀ ਚਾਹੀਦਾ, ਰਹਿਣਾ ਵੀ ਪੈ ਗਿਆ, ਅੱਜ ਕਿਤੇ ਘਰ 'ਚ ਪਾਣੀ ਆ ਗਿਆ ਤਾਂ ਰਹਿ ਲਓ ਚਾਹੇ ਅੱਜ।
ਸਮਾਨ ਕੋਈ ਸ਼ਿਫਟ ਵੀ ਕੀਤਾ ਲੋਕਾਂ ਨੇ ਕਹਿੰਦੇ।
ਆਏ ਹੋਏ ਇੱਥੇ ਰਹਿ ਵੀ ਰਹੇ ਜੀ, ਖਾਣ ਵਾਸਤੇ ਲੰਗਰ ਵੀ ਹੈਗਾ।
ਆਹ ਦੌਲਾ ਬਸਤੀ।
ਮੈਂ ਕਹਿੰਦਾ ਸਾਡੇ ਤਾਂ ਪੰਜਾਬ ਚੱਲਦਾ ਹੀ, ਅੱਧੇ ਤੋਂ ਜ਼ਿਆਦਾ ਪੰਜਾਬ ਤਾਂ ਚੱਲਦਾ ਹੀ ਬਾਬਿਆਂ ਦੇ ਸਿਰ ਤੇ।
ਮਹਾਂਪੁਰਸ਼ਾਂ ਦਾ ਹੱਥ ਹੈ ਜੀ ਸਾਡੇ।
ਮਹਾਂਪੁਰਸ਼ਾਂ ਦਾ।
ਅਸੀਂ ਤਾਂ ਇਹਨਾਂ ਦੀ ਬਦੌਲਤ
ਸੁਖਵਿੰਦਰ ਜੀ, ਮੈਂ ਪਹਿਲਾਂ ਇੱਕ ਸੁਖਵਿੰਦਰ ਬਾਰੇ ਦੋ ਗੱਲਾਂ ਸੁਖਵਿੰਦਰ ਬਾਰੇ ਕਹਿਣੀਆਂ।
ਇੰਟਰੋਡਿਊਸ ਕਰਾ ਦਿਓ।
ਇਹ ਪਹਿਲਾਂ ਨਾ ਸਾਬਤ ਸੂਰਤ ਨਹੀਂ ਸੀ ਇਹ। ਇਹ ਜਦੋਂ 2023 ਚ ਆਏ ਸੀ ਨਾ, ਉਦੋਂ ਵੇਖਿਆ ਸੀ ਇਹ। ਜਦੋਂ ਇਹਨੇ ਮੈਨੂੰ ਫਿਰ ਉਹ ਤੋਂ ਬਾਅਦ ਫੋਨ ਕੀਤਾ, ਇਹਨੇ ਮੈਨੂੰ ਫਤਿਹ ਬੁਲਾਈ, ਕਹਿੰਦਾ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਫਿਰ ਜਦੋਂ ਮੈਂ ਇਹਦੀ ਵੀਡੀਓ ਵੇਖੀ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ, "ਸੁਖਵਿੰਦਰ, ਅੰਮ੍ਰਿਤ ਛਕ ਲਿਆ?" ਅਸੀਂ ਜੰਮ ਨੂੰ ਸਿੱਖ ਹੈ, ਪਰ ਅਸੀਂ ਸਿੰਘ ਨਹੀਂ ਬਣੇ। ਇਹ ਪਹਿਲਾਂ ਪਤਾ ਸੀ ਕਿ ਚਲੋ ਆਪਾਂ ਕਹਿ ਦਈਏ ਤਾਂ ਸਿਰ ਤੋਂ ਵਾਲ ਵੀ ਕਟਾਉਂਦਾ ਸੀ। ਹਾਂਜੀ। ਤੇ ਅੱਜ ਸੰਪੂਰਨ ਸਿੱਖ ਹੈ। ਇਹ ਹੁੰਦੀ ਰਹਿਮਤ, ਕਿਉਂਕਿ ਸਾਡਾ ਪੰਜਾਬ ਇਹ ਗੁਰੂਆਂ ਦੇ ਨਾਂ ਤੇ ਵਸਦਾ, ਇਹ ਦੇਵੀ ਦੇਵਤਿਆਂ ਦੇ ਨਾਂ ਤੇ ਵਸਦਾ।
ਇਹ ਤਾਂ ਬਾਬੇ ਨਾਨਕ ਦਾ ਲੰਗਰ ਹੈ ਜੀ। ਉਹਨਾਂ ਨੇ 20 ਰੁਪਏ ਦੀ FD ਕਰਾਈ ਸੀ, ਬਸ ਉਹਦਾ ਅਸੀਂ ਵਿਆਜ ਖਾਇਆ ਕਰਦੇ। ਮੈਂ ਕਰਨ ਕਰਾਉਣ ਵਾਲਾ ਕੁਛ ਨਹੀਂ ਹੈਗਾ ਜੀ। ਮੈਂ ਤਾਂ ਇੱਕ ਜਿਹਦੇ ਵਿੱਚ ਕੀ ਨਾ ਡਾਕੀਆ ਏ। ਮੇਰੇ ਨਾਲ ਤਰਨਜੀਤ ਭਾਜੀ ਸਪੇਨ ਤੋਂ ਜੁੜੇ ਆ, ਉਹ ਸੇਵਾ ਭੇਜ ਦਿੰਦੇ, ਤਾਂ ਮੈਂ ਤਾਂ ਡਾਕੀ ਵਾਲਾ ਕੰਮ ਆਪਣੀ ਸੇਵਾ ਨਿਭਾਉਂਦਾ, ਮੈਂ ਜਾ ਕੇ ਉਹ ਸੇਵਾ ਦੇ ਦਿੰਦਾ। ਕਰਨ ਕਰਾਉਣ ਵਾਲਾ ਜੀ ਉਹ ਦੂਆ ਅਕਾਲ ਪੁਰਖ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਤੇ ਅੱਜ ਵਾਹਿਗੁਰੂ ਜੀ ਕੀ ਕਿੱਟਾਂ ਭਰ ਕੇ ਲਿਆਏ ਸੀਗੇ ਰਸਦਾਂ ਵਸਤਾਂ ਦੀਆਂ, ਤੇ ਫਿਰ ਇਹ ਫੈਸਲਾ ਲਿਆ ਵੀ ਜਦੋਂ ਲੰਗਰ ਹੀ ਮੰਦਰ ਚੱਲਣਾ ਤੇ ਸਾਰਾ ਇੱਥੇ ਪਾਣਾ, ਦੁਪਹਿਰੇ ਛਕੋ, ਸਵੇਰੇ ਛਕੋ, ਸ਼ਾਮੀਂ ਛਕੋ। ਬਾਬਾ ਜੀ ਦਾ ਪ੍ਰਸ਼ਾਦ।
ਸੰਗਤਾਂ ਨੂੰ ਇਹ ਵੀ ਅਪੀਲ ਹੈ ਜੀ, ਸੰਗਤਾਂ ਨੂੰ ਇਹ ਵੀ ਅਪੀਲ ਹੈ ਵੀ ਇੱਥੇ ਆ ਕੇ ਬਣਾਓ ਵੀ, ਆਪਾਂ ਲੰਗਰ ਬਣਾਈਏ ਵੀ, ਸੇਵਾ ਵੀ ਕਰੀਏ।
ਬਾਬਾ ਜੀ, ਦੋ ਟਰਾਲੇ ਆਇਆ ਕਰਦੇ, ਉਹਨਾਂ ਪਰ ਜਰਾ ਦੱਸ ਦਿਓ। ਇੱਕ ਤੂੜੀ ਦਾ ਟਰਾਲਾ ਆ ਰਿਹਾ ਮੇਰੇ ਦੋਸਤ ਲੈ ਕੇ ਬਲਾਚੌਰ ਤੋਂ।
ਅੱਛਾ ਜੀ।
ਤਾਂ ਇੱਕ ਟਰਾਲਾ ਹੈਗਾ ਜੀ 70 ਗੱਠਾਂ ਉਹਦੇ ਵਿੱਚ ਅਚਾਰ ਦੀਆਂ ਗੀਆਂ। ਕਿਸੇ ਨੂੰ ਲੋੜ ਹੋਵੇ ਤਾਂ ਸਾਨੂੰ ਦੱਸ ਦਿਓ ਜੀ।
ਬਾਈ, ਫਿਰ ਲਿਓ ਲੋੜਵੰਦ ਜੀ, ਇਹ ਸਾਡੀ ਬੇਨਤੀ ਹੈ।
ਇਹ ਤੁਸੀਂ ਰੱਖਣਾ
ਲੋੜਵੰਦ ਲਿਓ।
ਉਹ ਅਸੀਂ ਫਿਲਹਾਲ ਹਾਂਜੀ, ਜਿੱਥੇ ਲੋੜ ਹੋਣੀ ਹੈ ਜੀ, ਥੋੜਾ ਥੋੜਾ ਵੀਹ ਪੰਜ ਪਾ ਕੇ ਲੈ ਜਾਣਾ ਜੀ।
ਇੱਥੇ ਲਾ ਦਿਓ, ਕੁਛ ਉੱਧਰ ਰੱਖ ਲਿਓ।
ਜਿਹਨੂੰ ਅਤੀ ਜ਼ਰੂਰਤ ਆ, ਉਹ ਮੰਗੇ।
ਉਹ ਲੈਣਾ।
ਨੇੜੇ ਨੇੜੇ ਵਾਲੇ ਕੋ ਪੰਜ।
ਪਿਛਲੇ ਸਾਲ 23 ਵਾਲੇ ਉਰੇ ਸਾਡੇ ਸਿਰਹਾਣੇ ਪਏ ਸੜਦੇ।
ਬਾਕੀ ਕਿਸੇ ਨੂੰ ਰਾਸ਼ਨ ਦੀ ਲੋੜ ਹੋਵੇ ਜੀ, ਉਹ ਸਾਡੇ ਨਾਲ ਸੰਪਰਕ ਕਰ ਲੈਣ ਜੀ।
ਬਾਬਾ ਜੀ ਦੀ ਇੱਕ ਗੱਲ ਬੜੀ ਸਖਤ ਹੈ, ਬਾਬਾ ਜੀ ਦੀ ਇੱਕ ਗੱਲ ਸਖਤ ਹੈ। 23 ਚ ਵੀ ਮੈਂ ਦੇਖਿਆ ਤਾਂ ਰੂਪ ਇਹਨਾਂ ਦਾ ਹੁਣ ਵੀ ਉਹੀ ਹੈ।
ਇਹ ਕਹਿੰਦੇ ਮਹਾਂਪੁਰਸ਼ਾਂ 'ਚ ਫਲ ਵੇਰ ਨਹੀਂ ਹੋਣਾ ਕਿਸੇ ਤਰੀਕੇ ਦਾ ਹੁੰਦਾ। ਬਾਬਾ ਜੀ ਨੇ ਜਦ ਵੀ ਕਿਹਾ ਤਾਂ ਲੋੜਵੰਦ ਚੀਜ਼ਾਂ ਲਵੇ, ਅੱਜ ਵੀ ਬਾਬਾ ਜੀ ਸਾਫ਼ ਕਹਿ ਰਹੇ ਔਰ ਇੱਥੇ ਦਰਬਾਰ ਤੋਂ ਲੋੜਵੰਦ ਨੂੰ ਹੀ ਸਮਾਨ ਜਾਂਦਾ। ਸਰਦਾਰ ਕਸ਼ਮੀਰ ਸਿੰਘ ਜੀ ਵੀ ਆਏ ਆ। ਸਰਦਾਰ ਜੀ, ਬਸ ਤੁਸੀਂ ਕੋਈ ਨਹੀਂ, ਫਤਿਹ ਬੁਲਾ ਦਿਓ।
ਬਸ ਜੀ ਬਸ, ਸਭ ਕੁਝ ਕਹਿ ਦੋ ਤੁਸੀਂ।
ਫਤਿਹ ਬੁਲਾ ਦਿਓ,
ਓਕੇ।
ਹਾਂ, ਤੁਸੀਂ ਮਹਾਂਪੁਰਸ਼ ਸਾਡੇ ਇੱਥੇ ਖੜੇ ਆ, ਇਹਨਾਂ ਦਾ ਅਸੀਂ ਤਾਂ ਇਹਨਾਂ ਦੇ ਬੱਚੇ ਦੀ ਤਰ੍ਹਾਂ।
ਫਤਿਹ ਬੁਲਾ ਦਿਓ, ਧੰਨਵਾਦ ਕਰ ਦਿਓ, ਫਤਿਹ ਬੁਲਾ ਦਿਓ ਜੀ।
ਸਭ ਤੋਂ ਪਹਿਲਾਂ ਮੇਰੇ ਵੱਲ ਤੋਂ ਆਪ ਸਭ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।